ਕਿੰਨੇ ਕੁ ਪਿੰਡਾਂ ਦੇ ਇਦਾਂ ਦੇ ਹੀ ਹਾਲਾਤ ਨੇ ਭਾਜੀ?
ਨਹੀਂ ਜੀ, ਬਹੁਤ ਕਾਫੀ ਪਿੰਡ ਡੁੱਬ ਚੁੱਕੇ ਆ ਇੱਥੋਂ ਲੱਗ ਕੇ ਪਿੱਛੋਂ ਧੁੰਦੇ ਤੋਂ, ਗੋਇੰਦਵਾਲ ਤੋਂ ਸ਼ੁਰੂ ਹੋ ਕੇ ਹਰੀਕਿਆਂ ਤੱਕ ਜਿੰਨੇ ਵੀ ਪਿੰਡ ਮੰਡੇ ਸਾਰੇ ਜਿਹੜੇ ਆ ਡੁੱਬ ਚੁੱਕੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਅੰਦਰ ਜਿਹੜੇ ਘਰਾਂ 'ਚ ਸਮਾਨ ਹੈ, ਕੁਝ ਤਾਂ ਬੰਦੇ ਸ਼ਿਫਟ ਕਰ ਰਹੇ ਨੇ ਤੇ ਬਾਕੀਆਂ ਦਾ?
ਬਾਕੀ ਜੀ ਕੁਛ ਤੇ ਵਿੱਚ ਜੇ ਇੱਕ ਇੱਕ ਦੋ ਦੋ ਜੀ ਬੈਠੇ ਵੀ ਆ ਘਰਾਂ ਦੇ ਵਿੱਚ, ਬਾਕੀ ਮਾਲ ਡੰਗਰ ਬਾਹਰ ਕੱਢ ਕੇ ਲਿਆ ਰਹੇ ਨੇ ਤੇ ਜ਼ਿਆਦਾ ਮੰਦੇ ਹਾਲ ਆ ਬਹੁਤ ਜ਼ਿਆਦਾ। ਇਹ ਸਰਕਾਰਾਂ ਇਹਦੇ ਤੇ ਧਿਆਨ ਦੇਣ ਬੰਨਾਂ ਤੇ, ਤੇ ਜਿਹੜੀ ਇੱਥੋਂ ਤੱਕ ਨੌਬਤ ਕੋਈ ਆਵੇ ਨਾ ਵੀ ਜ਼ਿਆਦਾ। ਹੁਣ ਖਾਸ ਕਰਕੇ ਸਰਕਾਰ ਕਹਿ ਰਹੀ ਆ ਵੀ ਗਰਦੌਰੀ ਤੋਂ ਬਾਅਦ ਮੁਆਵਜ਼ਾ ਪਾਵਾਂਗੇ, ਤੇ ਗਰਦੌਰੀ ਦੀ ਤੇ ਵੈਸੇ ਲੋੜ ਹੀ ਨਹੀਂ। 6-6 7-7 ਫੁੱਟ ਪਾਣੀ ਆ ਜਿਹੜਾ ਪਟਵਾਰੀ ਕੋਲ ਸਾਰਾ ਬੰਦੋਬਸਤ ਆ, ਤੇ ਪਟਵਾਰੀਆਂ ਨੂੰ ਪਤਾ ਹੀ ਹੁੰਦਾ ਵੀ ਕਿੰਨਾ ਰਕਬੇ ਦਾ ਨੁਕਸਾਨ ਹੋ ਗਿਆ, ਤੇ ਮੁਆਵਜ਼ਾ ਪਾ ਦਿੱਤਾ ਜਾਵੇ, ਇਹਨਾਂ ਦੇ ਟਾਈਮ ਤੇ ਕੰਮ ਆ ਜੇ ਕੋਈ ਪੈਸਾ। ਤੇ ਜੇ ਹੁਣ ਇਹਨਾਂ ਗਰਦੌਰੀ ਕੀਤੀ, ਘੱਟ ਤੋਂ ਘੱਟ ਇੱਕ ਮਹੀਨਾ ਪਾਣੀ ਨਹੀਂ ਸੁੱਕਣਾ, ਮਹੀਨੇ ਤੋਂ ਬਾਅਦ ਗਰਦੌਰੀ ਹੋਊਗੀ, ਕੀ ਪਤਾ ਕੁਛ ਪਾਉਣਾ ਕਿ ਨਹੀਂ, ਬਾਅਦ ਚ ਠੰਡੀ ਪੈ ਜਾਂਦੀ ਗੱਲ। ਜੇ ਸਰਕਾਰ ਨੂੰ ਬੇਨਤੀ ਹੈ, ਜੇ ਪਾਉਣੇ ਆ ਤੇ ਹੁਣ ਇਹਨਾਂ ਦੇ ਖਾਤਿਆਂ 'ਚ ਪਾਉਣ ਪੈਸੇ।
ਬਿਲਕੁਲ। ਹੁਣ ਜਿਹੜਾ ਖਾਣ ਪੀਣ ਵਾਲਾ ਸਮਾਨ ਹੈ, ਉਹ ਸਾਰਾ ਕੁਝ ਉੱਥੇ ਭੇਜਿਆ ਜਾ ਰਿਹਾ?
ਹਾਂਜੀ, ਭੇਜ ਰਹੀਆਂ ਬਹੁਤ ਟੀਮਾਂ। ਬਾਬਿਆਂ ਦਾ ਵੀ ਬਹੁਤ ਬਹੁਤ, ਸਰਹਾਲੀ ਸਾਹਿਬ ਬਾਰੇ ਬਾਬੇ ਸੁੱਖਾ ਸੋਹਣਾ ਦਾ ਵੀ ਬਹੁਤ ਸੰਯੋਗ ਆ, ਬਾਕੀ ਆਰਮੀ ਵੱਲੋਂ ਵੀ, ਹੋਰ ਵੀ ਸਾਰੇ ਜਿੰਨੀ ਜੋਗੇ ਸਾਰੇ ਜ਼ੋਰ ਲਾ ਰਹੇ ਨੇ।
ਠੀਕ ਹੈ। ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਚੋਹਲਾ ਸਾਹਿਬ ਜੀ। ਖਾਸ ਆਏ ਅਸੀਂ ਤੇ ਕੱਲ ਅਸੀਂ ਸਭਰਾਵਾਂ ਵਾਲੇ ਬੰਨ੍ਹ ਤੇ ਗਏ, ਉੱਥੇ ਵੀ ਸਾਰਾ ਦਿਨ ਡਿਊਟੀ ਨਿਭਾਈ। ਅੱਜ ਇੱਥੇ ਬਾਬਾ ਜੀ ਦੇ ਨਾਲ, ਬਾਬਾ ਸ਼ਹੀਦ ਜੀ ਨੇ ਗੁਰਨਾਮ ਸਿੰਘ ਜੀ ਚੋਹਲਾ ਸਾਹਿਬ ਤੋਂ, ਉਹ ਵੀ ਆਪਦਾ ਸਬਰ ਸੰਗਤ ਨਾਲ ਸੰਯੋਗ ਆ ਤੇ ਮਿਲਦੇ ਗਿਲਦੇ ਹੋਏ ਆਨੇ ਆ, ਬੇਨਤੀ ਕਰਦੇ ਮਹਾਰਾਜ ਨੂੰ ਵੀ ਆਫਤ ਤੋਂ ਬਚਾਈਏ ਲੋਕਾਂ ਨੂੰ ਜਿਵੇਂ ਬਚਣ।